ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਹਾਂ ਦੋਰਾਹੇ ਤੋਂ ਰਾਮਪੁਰ ਨੂੰ ਜਾਣ ਵਾਲੀ ਸੜਕ ਤੇ, ਜਿਹਨੂੰ ਕਹਿੰਦੇ ਵੀ ਛਾਉਣੇ ਵਾਲੀ ਰਾ- ਬ- ਰਾਸਤਾ ਇਹ। ਇੱਥੇ ਤੁਸੀਂ ਦੇਖੋਗੇ ਵੀ ਸ- ਪਹਿਲੀ ਵਾਰ ਹੋਇਆ ਸੜਕ ਬਣੀ ਹੋਈ ਸੜਕ ਤੇ ਜਿੱਥੇ ਟੋਏ ਪਏ ਹੋਏ ਨੇ, ਉੱਥੇ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਵੇ। ਆ ਦੇਖੋ, ਇਹ ਰੋੜੇ ਪਾਤੇ ਨੇ ਇਹਦੇ ਇੱਟਾਂ ਦੇ। ਆਪਾਂ ਅੱਗੇ ਦੇਖਦੇ ਹਾਂ ਵੀ ਵੀ ਸੜਕ ਬਣਨ ਤੋਂ ਪਹਿਲਾਂ ਵੀ ਇੱਟਾਂ ਦੇ ਰੋੜੇ ਕੁੱਟ ਕੇ ਪਾਏ ਜਾਂਦੇ ਨੇ, ਪਰ ਇਹਨਾਂ ਨੇ ਆ ਦੇਖੋ ਕਿੱਡਾ ਵਧੀਆ ਕੰਮ ਕੀਤਾ। ਇਹਨਾਂ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਆ। ਆ ਦੇਖੋ, ਪੂਰੀਆਂ ਪੂਰੀਆਂ ਇੱਟਾਂ ਵੀ ਇਹਦੇ ਵਿੱਚ ਨੇ ਜਿਹੜੀਆਂ ਇੱਥੇ ਪਾ ਕੇ ਖਾਨਾ ਪੂਰਤੀ ਕੀਤੀ ਗਈ ਆ। ਮੇਰਾ ਵੀਡੀਓ ਬਣਾਉਣ ਦਾ ਇਹੀ ਮਕਸਦ ਆ ਵੀ ਜਦੋਂ ਲੀਡਰ ਹੁਣ ਵੋਟਾਂ ਦਾ ਚ- ਚੱਲਦੇ ਵਾ, ਲੋਕ ਸਭਾ ਵੋਟਾਂ ਆ ਰਹੀਆਂ ਨੇ, ਜਦੋਂ ਪਿੰਡਾਂ 'ਚ ਇਹ ਵੋਟਾਂ ਮੰਗਣ ਆਉਂਦੇ, ਇਹਨਾਂ ਨੂੰ ਸਵਾਲ ਕਰੋ, ਪੁੱਛੋ ਇਹਨਾਂ, ਚਾਹ ਠੰਡੇ ਪਿਲਾ ਕੇ ਨਾ ਮੋੜੋ, ਇਹਨਾਂ ਨੂੰ ਸਵਾਲ ਕਰੋ ਵੀ ਆ ਜਿਹੜੀਆਂ ਸੜਕਾਂ ਦੇ ਵਾਅਦੇ ਕੀਤੇ ਸੀ। ਇਹੀ ਹਾਲ ਦੋਰਾਹਾ ਮੇਨ ਬਾਜ਼ਾਰ ਦੀ ਸੜਕ ਦਾ ਵਾ। ਉੱਥੇ ਵੀ ਆਪਣੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਘਰ ਵਾਲੀ ਆ, ਉਹ ਗੁਰਪ੍ਰੀਤ ਕੌਰ, ਡਾਕਟਰ ਗੁਰਪ੍ਰੀਤ ਕੌਰ ਨੇ ਵਾਅਦਾ ਕੀਤਾ ਸੀ ਵੀ ਇਹ ਦੋ ਸੜਕ ਬਣੂਗੀ, ਪਰ ਦੋ ਢਾਈ ਸਾਲ ਨਿਕਲ ਗਏ, ਨਾ ਉਹ ਮੁੜ ਕੇ ਆਏ ਨੇ, ਨਾ ਸੜਕ ਮ- ਬਣੀ ਆ। ਤੇ ਆਹ ਸੜਕ ਦਾ ਤੁਸੀਂ ਹਾਲ ਦੇਖ ਲਓ ਰੋਡ ਦਾ, ਯਾਨੀ ਪਹਿਲਾਂ ਤੇ ਇਹਦੇ ਟੋਏ ਸੀ, ਹੁਣ ਜਿਹੜੇ ਟੋਏ ਭਰੇ ਨੇ, ਹੁਣ ਉਰੋਂ ਯਾਨੀ ਜੇ ਸਾਈਕਲ ਵੀ ਕੱਢਣਾ, ਸਾਈਕਲ ਤੇ ਵੀ ਜਾਣਾ, ਉਹ ਵੀ ਔਖਾ ਵਾ। ਰਾਹਗੀਰਾਂ ਨਾਲ ਵੀ ਕਰਾਂਗੇ ਗੱਲਬਾਤ। ਆ ਦੇਖੋ, ਹੁਣ ਇਹਨਾਂ ਕੋਈ ਵੀ ਕੋਈ ਗੱਡੀ ਲੰਘਦੀ ਆ, ਕੋਈ ਟੋਆ ਆਹ ਵਾ ਆਪਣੇ ਅ, ਰੋੜੇ ਵਗੈਰਾ ਨੇ, ਇਹ ਕਿਸੇ ਦੇ ਵੀ ਲੱਗ ਸਕਦੇ ਨੇ। ਇਹ ਬਹੁਤ ਖਤਰਨਾਕ ਚੀਜ਼ ਬਣਾਈ ਹੈ। ਰੋਕ ਇੱਕ ਮਿੰਟ ਹੋਰ। ਅ, ਵਿਧਾਨ ਸਭਾ ਵੋਟਾਂ ਤੋਂ ਪਹਿਲਾਂ ਵੀ ਪਿੰਡ ਵਾਲਿਆਂ ਨਾਲ ਵਾਅਦਾ ਕੀਤਾ ਗਿਆ ਸੀ ਵੀ ਸਰਕਾਰ ਜਦੋਂ ਬਣ ਗਈ, ਸਰਕਾਰ ਬਣਨ ਦੇ ਨਾਲ ਇਹ ਪਹਿਲ ਦੇ ਆਧਾਰ ਤੇ ਵੀ ਇਸੇ ਸੜਕ ਦਾ ਕੰਮ ਹੋਊਗਾ। ਇਹ ਪਹਿਲ ਦੇ ਆਧਾਰ ਤੇ ਬਹੁਤ ਵਧੀਆ ਕੰਮ ਕੀਤਾ ਗਿਆ ਸਰਕਾਰ ਵੱਲੋਂ। ਤੇ ਤੁਸੀਂ ਦੇਖ ਸਕਦੇ ਹੋ ਵੀ ਇਹ ਯਾਨੀ ਮੈਂ ਤਾਂ ਲਾਈਵ 'ਚ ਪਹਿਲੀ ਵਾਰ ਦੇਖਿਆ ਵੀ ਸੜਕ ਦੇ ਉੱਪਰ ਇਹ ਰੋੜੇ ਪਾ ਕੇ ਇਹਦਾ ਇਹ ਖਾਨਾ ਪੂਰਤੀ ਕੀਤੀ ਗਈ ਆ, ਪਰ ਇਸ ਖਾਨਾ ਪੂਰਤੀ ਨਾਲ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਆਪਣੇ ਨਾਲ ਰਾਹਗੀਰ ਮੌਜੂਦ ਨੇ, ਆਪਾਂ ਉਹਨਾਂ ਨਾਲ ਕਰਾਂਗੇ। ਬਾਈ ਜੀ, ਕੀ ਕਹੋਗੇ ਸੜਕ ਬਾਰੇ?
ਬਾਈ ਜੀ, ਇਹ ਤਾਂ ਮੈਂ ਪਹਿਲੀ ਵਾਰ ਦੇਖਿਆ ਜੀ, ਸੜਕ ਦੇ ਉੱਤੇ ਰੋੜੀ ਪਾਈ ਆ। ਤੇ ਅਸੀਂ ਲੁਧਿਆਣੇ ਚੱਲੇ ਸੀ ਜੀ। ਇਹਦਾ ਬੜਾ ਹੀ ਮਾੜਾ ਹਾਲ ਹੈ ਜੀ। ਇਹ ਕੋਈ ਵੀ ਮੋਟਰਸਾਈਕਲ ਵਾਲਾ, ਕੋਈ ਵੀ ਸਾਈਕਲ ਵਾਲਾ, ਕੋਈ ਵੀ ਜਵਾਕ ਆਂਦਾ ਸਕੂਟਰ ਤੇ ਲਿਆ ਕੇ, ਕੋਈ ਵੀ ਗਿਰ ਸਕਦਾ ਜੀ। ਕੋਈ ਵੀ ਘਟਨਾ ਵਾਪਰ ਸਕਦੀ ਹੈ। ਕਿਸੇ ਵੀ ਰੋੜੀ ਗੱਡੀ ਦੇ ਟਾਇਰ ਨਾਲ ਵੱਜ ਕੇ ਕਿਸੇ ਦੇ ਸਿਰ ਤੇ, ਮੱਥੇ ਤੇ ਲੱਗ ਸਕਦੀ ਆ, ਵੱਡਾ ਨੁਕਸਾਨ ਹੋ ਸਕਦਾ, ਕਿਸੇ ਦਾ ਮੂੰਹ ਮੱਥਾ ਭੰਨਿਆ ਜਾ ਸਕਦਾ। ਇਹ ਤਾਂ ਮੈਂ ਪਹਿਲੀ ਵਾਰ ਦੇਖਿਆ ਜੀ, ਇਹਦਾ ਬਹੁਤ ਬੁਰਾ ਹਾਲ ਹੈ।
ਆਪਣੇ ਨਾਲ ਰਾਹਗੀਰ ਮੌਜੂਦ ਨੇ। ਬਾਈ ਜੀ, ਕੀ ਕਹੋਗੇ ਸੜਕ ਬਾਰੇ?
ਸੜਕ ਬਾਰੇ ਕੀ ਕਹਿਣਾ ਜੀ, ਆਹ ਦੇਖ ਲਓ ਜੀ, ਸਾਹਮਣੇ ਆ ਤੁਹਾਡੇ, ਇੱਟਾਂ ਰੋੜੇ ਸਿੱਟੇ ਪਏ ਆ ਜੀ, ਲੰਘਦੇ ਆ ਜੀ, ਗਿਰਦੇ ਆ ਬੰਦੇ, ਬਹੁਤ ਸਲਿੱਪ ਕਰਦੇ ਆ ਜੀ ਮੋਟਰਸਾਈਕਲ ਵੀ।
ਸਰਕਾਰ ਨੂੰ ਕੀ ਮੰਗ ਕਰੋਗੇ ਬਾਈ?
ਸਰਕਾ- ਸਰਕਾਰ ਨੂੰ ਇਹੀ ਕਹਿੰਦੇ ਆ ਵੀ ਇਹਦੀ ਬਜਰੀ ਪੈਣੀ ਚਾਹੀਦੀ ਹੈ, ਲੁੱਕ ਪੈਣੀ ਪੈ- ਚਾਹੀਦੀ ਹੈ ਜੀ, ਬਜਰੀ ਪੈਣੀ, ਉਹ ਸੜਕ ਬਣਨੀ ਚਾਹੀਦੀ ਹੈ ਜੀ ਇਹ।
ਬਾਈ ਉਰੇ ਆਪਾਂ ਦੇਖਿਆ ਬੰਦੇ ਔਖੇ ਬਹੁਤ ਲੰਘਦੇ ਪਏ ਨੇ ਆ ਦੇਖੋ।
ਬਹੁਤ ਔਖੇ ਲੰਘਦੇ ਆ, ਗੱਡੀਆਂ ਵੀ ਜੀ, ਸਾਰਾ ਕੁਛ ਇਦਾਂ ਹੀ ਲੰਘਦਾ ਜੀ। ਅਸੀਂ ਵੀ ਜਾਂਦੇ ਰਹਿੰਦੇ ਆ ਜੀ, ਆਹ ਮੋਟਰ ਆ ਜੀ ਅੱਗੇ। ਵਧੀਆ ਨਹੀਂ ਜੀ ਇਹ ਕੰਮ ਹੈਗੇ।